ਸਤਿ ਸ਼੍ਰੀ ਅਕਾਲ, ਮੈਂ ਹਾਂ ਜਤਿੰਦਰ ਸਿੰਘ। ਅੱਜ ਦੀ ਡੇਟ ਵਿੱਚ ਆਸਟ੍ਰੇਲੀਆ ਟੂਰਿਸਟ ਵੀਜ਼ਾ ਅਪਲਾਈ ਕਰਨਾ ਹੋਵੇ ਤੇ ਕਿਵੇਂ ਦੀ ਪ੍ਰੋਫਾਈਲ ਨੂੰ ਵੀਜ਼ਾ ਮਿਲ ਰਿਹਾ ਤੇ ਕਿਵੇਂ ਤੁਸੀਂ ਵੀਜ਼ਾ ਲੈ ਸਕਦੇ ਹੋ, ਅੱਜ ਦੀ ਵੀਡੀਓ 'ਚ ਆਪਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਿਵੇਂ ਦੀ ਪ੍ਰੋਫਾਈਲਸ ਨੇ ਜਿਨ੍ਹਾਂ ਨੂੰ ਵੀਜ਼ਾ ਮਿਲ ਰਿਹਾ ਹੈ। ਤੇ ਵੀਡੀਓ ਐਂਡ ਤੱਕ ਜਰੂਰ ਵੇਖਣਾ, ਕਾਫੀ ਚੀਜ਼ਾਂ ਤੁਹਾਨੂੰ ਜਿਹੜੀਆਂ ਸਮਝ ਆ ਜਾਣਗੀਆਂ ਕਿ ਕੀ ਪ੍ਰੋਸੈਸ ਚੱਲ ਰਿਹਾ ਹੈ ਤੇ ਕਿਵੇਂ ਦੀ ਅਪਡੇਟਸ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਹਨਾਂ ਨੂੰ ਵੀਜ਼ਾਸ ਜਿਹੜੇ ਆ ਮਿਲ ਸਕਦੇ ਨੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰਕੇ ਜਰੂਰ ਰੱਖਣਾ ਐਵੇਂ ਦੀ ਹੋਰ ਵੀਡੀਓਜ਼ ਦੇਖਣ ਲਈ। ਅੱਜ ਦੀ ਡੇਟ ਵਿੱਚ ਜੇ ਤੁਸੀਂ ਆਸਟ੍ਰੇਲੀਆ ਦਾ ਟੂਰਿਸਟ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਧਿਆਨ ਰੱਖੋ ਕਿ ਜੇ ਤੁਸੀਂ ਹੋਟਲ ਬੁਕਿੰਗ ਬੇਸ ਤੇ ਵੀਜ਼ਾ ਅਪਲਾਈ ਕਰ ਰਹੇ ਹੋ ਤੇ ਇਸ ਟਾਈਮ ਜਿਹੜੇ ਫੰਡਸ ਤੇ ਤੁਹਾਡੀ ਇਨਕਮ, ਇਹ ਦੋ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰ ਰਹੀਆਂ ਨੇ ਤੁਹਾਡੀ ਵੀਜ਼ਾ ਸਕਸੈਸ ਰੇਟ ਦੇ ਵਿੱਚ। ਜੇ ਤੁਹਾਡੇ ਕੋਲ ਇਹ ਦੋਵੇਂ ਚੀਜ਼ਾਂ ਸਟਰੋਂਗ ਨੇ ਤਾਂ ਫਿਰ ਤੁਹਾਡੇ ਲਈ ਵੀਜ਼ਾ ਲੈਣਾ ਡਿਫੀਕਲਟ ਨਹੀਂ ਹੈ, ਬਟ ਜੇ ਦੋਵੇਂ ਹੀ ਵੀਕ ਨੇ ਫਿਰ ਤੁਹਾਡੇ ਲਈ ਦਿੱਕਤ ਹੋ ਸਕਦੀ ਹੈ। ਬਟ ਇਹਦੇ ਨਾਲ ਨਾਲ ਤੁਹਾਨੂੰ ਇੱਕ ਪੋਜ਼ੀਟਿਵ ਰਿਸਪੌਂਸ ਮਿਲ ਸਕਦਾ ਹੈ ਜੇ ਤੁਹਾਡੇ ਕੋਲ ਟਰੈਵਲ ਹਿਸਟਰੀ ਜਿਹੜੀ ਹੈ ਉਹ ਇੱਕ ਵਧੀਆ ਕੰਟਰੀਜ਼ ਤੋਂ ਹੈਗੀ ਹੈ, ਜਿਵੇਂ ਕਿ ਕੈਨੇਡਾ, ਯੂਕੇ ਜਾਂ ਸ਼ੈਂਗਨ। ਜੇ ਇਹਨਾਂ ਕੰਟਰੀਜ਼ ਤੋਂ ਤੁਹਾਡੀ ਟਰੈਵਲ ਹਿਸਟਰੀ ਹੈ, ਫਿਰ ਤੁਹਾਡੀ ਜੇ ਫੰਡਸ ਨੇ ਉਹ ਨਵੇਂ ਵੀ ਹੈਗੇ ਨੇ ਤਾਂ ਵੀ ਤੁਹਾਨੂੰ ਵੀਜ਼ਾ ਈਜ਼ੀਲੀ ਮਿਲ ਸਕਦਾ। ਜੇ ਤੁਹਾਡੇ ਕੋਲ ਟਰੈਵਲ ਹਿਸਟਰੀ ਜਿਹੜੀ ਹੈ ਉਹ ਇਹਨਾਂ ਕੰਟਰੀਜ਼ ਤੋਂ ਨਹੀਂ ਹੈਗੀ ਤਾਂ ਫਿਰ ਤੁਹਾਨੂੰ ਫੰਡਸ ਤੇ ਨਾਲ ਦੀ ਨਾਲ ਤੁਹਾਨੂੰ ਆਪਣੀ ਇਨਕਮ, ਇਹਨਾਂ ਦੋਵਾਂ ਚੀਜ਼ਾਂ ਤੇ ਕੰਮ ਕਰਨਾ ਪਏਗਾ, ਸਟਰੋਂਗ ਚਾਹੀਦੀਆਂ ਨੇ। ਹੁਣ ਫੰਡਸ ਤੇ ਤਾਂ ਕੰਮ ਕਰਨਾ ਈਜ਼ੀ ਵੀ ਹੈ ਕਿਉਂਕਿ ਤੁਸੀਂ ਉਹਨੂੰ ਮੈਨੇਜ ਕਰ ਸਕਦੇ ਹੋ, ਉਹਨੂੰ ਵਧਾ ਸਕਦੇ ਹੋ, ਥੋੜ੍ਹਾ ਵੇਟ ਕਰ ਸਕਦੇ ਹੋ, ਬਟ ਜਿਹੜੀ ਇਨਕਮ ਹੈ ਉਹ ਵਧਾਉਣੀ ਹੈ ਸੌਖੀ ਨਹੀਂ ਹੈ। ਤੇ ਉਹਦੇ ਲਈ ਕੀ ਕਰ ਸਕਦੇ ਹੋ ਤੁਸੀਂ, ਜਿਹੜੀਆਂ ਦੋ ਇਨਕਮ ਸੋਰਸ ਕ੍ਰੀਏਟ ਕਰਕੇ ਉਹਨਾਂ ਦੇ ਜਿਹੜੇ ਡਾਕੂਮੈਂਟ ਲਗਾ ਸਕਦੇ ਹੋ। ਜਿਵੇਂ ਕਿ ਤੁਹਾਡੀ ਸੈਲਰੀ ਆ ਰਹੀ ਹੈ, ਤੁਸੀਂ ਸੈਲਰੀ ਦੇ ਨਾਲ ਨਾਲ ਤੁਸੀਂ ਜਿਹੜੀ ਹੈ ਰੈਂਟਲ ਇਨਕਮ ਦਿਖਾ ਸਕਦੇ ਹੋ, ਤੁਸੀਂ ਕੋਈ ਪਾਰਟ ਟਾਈਮ ਬਿਜ਼ਨਸ ਦਿਖਾ ਸਕਦੇ ਹੋ, ਕੋਈ ਕਮਿਸ਼ਨ ਆ ਰਹੀ ਹੈ ਉਹ ਵਿਖਾ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਹੜੀ ਤੁਹਾਡੀ ਸੋਰਸ ਆਫ ਇਨਕਮ ਹੈ ਉਹ ਸਟਰੋਂਗ ਹੋ ਜਾਏਗੀ। ਤੇ ਜੇ ਤੁਸੀਂ ਆਲਰੇਡੀ ਬਿਜ਼ਨਸ ਕਰ ਰਹੇ ਹੋ ਤੇ ਬਿਜ਼ਨਸ ਦੇ ਨਾਲ ਨਾਲ ਤੁਸੀਂ ਜੇ ਐਗਰੀਕਲਚਰ ਹੈ ਉਹਦੇ ਡਾਕੂਮੈਂਟ ਲਾ ਦਿਓ, ਜਾਂ ਤੁਹਾਡੇ ਕੋਲ ਹੋਰ ਕੋਈ ਸੋਰਸ ਆਫ ਇਨਕਮ ਹੈ ਉਹ ਲਾ ਦਿਓ, ਰੈਂਟਲ ਇਨਕਮ ਹੈ ਉਹ ਲਾ ਦਿਓ, ਜਿਹਦੇ ਨਾਲ ਕਿ ਵੀਜ਼ਾ ਅਫਸਰ ਨੂੰ ਲੱਗੇ ਕਿ ਇੱਕ ਸਟਰੋਂਗ ਟਾਈਜ਼ ਤੁਹਾਡੇ ਜਿਹੜੇ ਆ ਆਪਣੇ ਦੇਸ਼ ਵਿੱਚ ਬਣ ਰਹੇ ਨੇ। ਕਿਉਂਕਿ ਤੁਹਾਡੇ ਵੀਜ਼ਾ ਦੇ ਵਿੱਚ ਸਟਰੋਂਗ ਟਾਈਜ਼ ਜਿਹੜੇ ਆ ਬਹੁਤ ਇੰਪੋਰਟੈਂਟ ਹੁੰਦੇ ਨੇ। ਜੇ ਤੁਹਾਡੇ ਕੋਲ ਸਟਰੋਂਗ ਟਾਈਜ਼ ਨੇ, ਸਟਰੋਂਗ ਟਾਈਜ਼ ਦਾ ਮਤਲਬ ਇੱਕੋ ਹੈ ਕਿ ਤੁਹਾਡੇ ਕੋਲ ਵਾਪਿਸ ਆਉਣ ਦੇ ਰੀਜ਼ਨ ਹੈਗੇ ਨੇ, ਤੁਸੀਂ ਆਪਣੇ ਦੇਸ਼ 'ਚ ਵਾਪਿਸ ਆਓਗੇ, ਤੁਹਾਡੇ ਕੋਲ ਇਹਦੇ ਰੀਜ਼ਨ ਹੋਣੇ ਚਾਹੀਦੇ ਨੇ। ਤੇ ਸਭ ਤੋਂ ਵੱਡਾ ਰੀਜ਼ਨ ਹੁੰਦਾ ਹੈ ਕਿ ਤੁਹਾਡੇ ਸੋਰਸ ਆਫ ਇਨਕਮ ਵਧੀਆ, ਤੁਹਾਡੇ ਕੋਲ ਫੰਡਿੰਗ ਚੰਗੀ ਹੈਗੀ ਹੈ, ਨਾਲ ਦੀ ਨਾਲ ਤੁਹਾਡੀ ਜਿਹੜੀ ਫੈਮਿਲੀ ਹੈ ਉਹ ਉਸ ਦੇਸ਼ ਵਿੱਚ ਰਹਿ ਰਹੀ ਹੈ। ਜੇ ਤੁਹਾਡੀ ਫੈਮਿਲੀ ਪਿੱਛੇ ਹੈਗੀ ਹੈ, ਤੁਹਾਡੇ ਕੋਲ ਸਟਰੋਂਗ ਟਾਈਜ਼ ਹੋਰ ਹੋ ਜਾਂਦੇ ਨੇ। ਇਸ ਕਰਕੇ ਜਦੋਂ ਵੀਜ਼ਾ ਅਪਲਾਈ ਕਰਨ ਜਾਂਦੇ ਹੋ ਤਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਚੈੱਕ ਕਰੋ। ਮੈਂ ਸਟੈਪਸ ਜਿਹੜੇ ਨੇ ਤੁਹਾਨੂੰ ਦੱਸ ਰਿਹਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਟਰੈਵਲ ਹਿਸਟਰੀ ਬਾਰੇ ਪਤਾ ਕਿ ਤੁਹਾਡੀ ਟਰੈਵਲ ਹਿਸਟਰੀ ਕਿੰਨਾ ਦੇਸ਼ਾਂ ਵਿੱਚ ਹੈਗੀ। ਜੇ ਜਿਵੇਂ ਦੁਬਈ, ਮਲੇਸ਼ੀਆ, ਸਿੰਗਾਪੁਰ, ਥਾਈਲੈਂਡ, ਇਹਨਾਂ ਕੰਟਰੀਜ਼ 'ਚ ਹੈਗੀ ਹੈ, ਵਧੀਆ, ਬਟ ਬਿਲਕੁਲ ਫਰੈਸ਼ ਪਾਸਪੋਰਟ ਤੇ ਅਵੋਇਡ ਕਰੋ ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕਰਨਾ। ਕਿ ਤੁਹਾਡੀ ਕਿਤੇ ਵੀ ਜੇ ਟਰੈਵਲ ਹਿਸਟਰੀ ਨਹੀਂ ਹੈ ਫਿਰ ਬਿਲਕੁਲ ਅਵੋਇਡ ਕਰ ਦਿਓ, ਕਿਤੇ ਟਰੈਵਲ ਕਰ ਲਓ, then after ਤੁਸੀਂ ਜਿਹੜਾ ਅਪਲਾਈ ਕਰੋ ਆਸਟ੍ਰੇਲੀਆ ਦੇ ਵਿੱਚ। ਜੇ ਤਾਂ ਤੁਹਾਡੀ ਟਰੈਵਲ ਹਿਸਟਰੀ ਇਹਨਾਂ ਦੇਸ਼ਾਂ ਵਿੱਚ ਹੈ, ਫਿਰ ਤੁਹਾਨੂੰ ਕੀ ਕਰਨਾ, ਆਪਣੇ ਫੰਡਸ ਤੇ ਇਨਕਮ ਜਿਹੜੇ ਆ ਸਟਰੋਂਗ ਵਿਖਾਣੇ ਆ। ਜੇ ਤੁਹਾਡੀ ਟਰੈਵਲ ਹਿਸਟਰੀ ਜਿਹੜੀ ਹੈ ਯੂਕੇ, ਕੈਨੇਡਾ, ਸ਼ੈਂਗਨ, ਯੂ ਐਸ ਐਵੇਂ ਦੇ ਦੇਸ਼ ਵਿੱਚ ਹੈਗੀ ਹੈ, ਨਿਊਜ਼ੀਲੈਂਡ ਟਰੈਵਲ ਕੀਤਾ, ਫਿਰ ਜਿਹੜੀ ਹੈ ਤੁਹਾਡੀ ਇਨਕਮ ਤੇ ਤੁਹਾਡੇ ਫੰਡਸ ਜਿਹੜੇ ਆ ਥੋੜ੍ਹੇ ਲੋ ਵੀ ਹੈਗੇ ਨੇ, ਚੱਲ ਸਕਦੇ ਆ, ਤੁਹਾਡੇ ਹਾਈ ਚਾਂਸ ਰਹਿਣਗੇ ਵੀਜ਼ਾ ਦੇ ਵਿੱਚ। ਜੇ ਤੁਹਾਡਾ ਸਪਾਂਸਰ ਇਸ ਟਾਈਮ ਆਸਟ੍ਰੇਲੀਆ 'ਚ ਹੈਗਾ, ਤੁਹਾਡਾ ਉਹਨਾਂ ਨਾਲ ਬਲੱਡ ਰਿਲੇਸ਼ਨ ਹੈਗਾ, ਤੁਹਾਨੂੰ ਬੈਨੀਫਿਟ ਮਿਲ ਸਕਦਾ। ਫਿਰ ਤੁਸੀਂ ਕੀ ਕਰ ਸਕਦੇ ਹੋ? ਟੂਰਿਸਟ ਵੀਜ਼ਾ ਕੈਟਾਗਰੀ ਦੇ ਵਿੱਚ ਅਪਲਾਈ ਕਰਕੇ ਤੁਸੀਂ ਇੱਕ ਵਿਜ਼ਿਟ ਜਿਹੜਾ ਆਪਣੇ ਰਿਲੇਟਿਵ ਕੋਲ ਦਿਖਾ ਦਿਓ, ਉਹਨਾਂ ਕੋਲ ਇਨਵੀਟੇਸ਼ਨ ਲੈਟਰ ਲੈ ਲਓ। ਜਿਵੇਂ ਕਿ ਤੁਸੀਂ ਤਿੰਨ ਸਿਟੀਜ਼ ਦਾ ਟੂਰ ਦਿਖਾਇਆ, ਤੁਸੀਂ ਸਿਡਨੀ, ਮੈਲਬਰਨ, ਪਰਥ ਜਾ ਰਹੇ ਹੋ। ਫਿਰ ਜੇ ਤੁਹਾਡਾ ਰਿਲੇਟਿਵ ਮੈਲਬਰਨ ਦੇ ਵਿੱਚ ਹੈਗਾ ਤਾਂ ਤੁਸੀਂ ਦੋ ਦਿਨ ਦਾ ਸਟੇ ਉਹਨਾਂ ਕੋਲ ਵਿਖਾ ਸਕਦੇ ਹੋ ਸਿਡਨੀ ਤੇ ਪਰਥ ਦੀ ਹੋਟਲ ਬੁਕਿੰਗਸ ਲਾ ਕੇ। ਇਹਦੇ ਨਾਲ ਵੀਜ਼ਾ ਦੇ ਚਾਂਸ ਬਹੁਤ ਹਾਈ ਹੋ ਜਾਂਦੇ ਆ, ਕਿਉਂਕਿ ਨਾ ਤਾਂ ਤੁਸੀਂ ਟੋਟਲੀ ਡਿਪੈਂਡ ਹੋ ਸਪਾਂਸਰ ਤੇ, ਤੇ ਤੁਹਾਡੇ ਟੂਰਿਜ਼ਮ ਦੇ ਨਾਲ ਨਾਲ ਤੁਹਾਡੀ ਕੋਈ ਗਾਰੰਟੀ ਵੀ ਉੱਥੇ ਲੈ ਰਿਹਾ ਜਿਹੜਾ ਕਿ ਤੁਹਾਡੇ ਇਨਵਾਈਟ ਵੀ ਕਰ ਰਿਹਾ, ਤਾਂ ਉਹਦੇ ਨਾਲ ਤੁਹਾਨੂੰ ਇੱਕ ਬੈਨੀਫਿਟਸ ਜ਼ਿਆਦਾ ਐਕਸਟਰਾ ਮਿਲਦੇ ਆ, ਤੁਹਾਡੇ ਵੀਜ਼ਾ ਦੇ ਚਾਂਸ ਵੱਧ ਜਾਂਦੇ ਆ। ਇਹਦਾ ਬੈਨੀਫਿਟ ਬਹੁਤ ਜਣਿਆਂ ਨੂੰ ਹੋਇਆ, ਬਹੁਤਿਆਂ ਨੂੰ ਵੀਜ਼ਾ ਮਿਲੇ ਆ। ਤੇ ਇਸ ਤਰੀਕੇ ਨਾਲ ਜੇ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਹਾਈ ਚਾਂਸ ਰਹਿਣਗੇ ਵੀਜ਼ਾ ਲੈਣ ਦੇ ਵਿੱਚ। ਤੇ ਜੇ ਹੁਣ ਉੱਥੇ ਟੂਰਿਸਟ ਵੀਜ਼ਾ ਟ੍ਰੈਂਡ ਦੀ ਗੱਲ ਕਰੀਏ, ਆਸਟ੍ਰੇਲੀਆ ਦੇ ਵਿੱਚ ਜਿਹੜਾ ਟੂਰਿਸਟ ਵੀਜ਼ਾ ਦਾ ਟ੍ਰੈਂਡ ਆ ਆਲਮੋਸਟ ਸੇਮ ਹੀ ਚੱਲ ਰਿਹਾ ਕਾਫੀ ਮਹੀਨਿਆਂ ਤੋਂ, ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਕਿ ਇਹਦੇ ਵਿੱਚ ਚੇਂਜਸ ਵੇਖਣ ਨੂੰ ਮਿਲਣ, ਬਟ ਜਿਹੜਾ ਹੁਣ ਟ੍ਰੈਂਡ ਹੈ ਉਹਦੇ ਅਕੋਰਡਿੰਗ ਤੁਹਾਡੀ ਪ੍ਰੋਫਾਈਲ ਜਿਹੜੀ ਹੈ ਥੋੜ੍ਹੀ ਸਟਰੋਂਗ ਹੋਵੇ ਤਾਂ ਹੀ ਬੈਨੀਫਿਟ ਅਪਲਾਈ ਕਰਨ ਦਾ। ਜਿਸ ਤਰੀਕੇ ਨਾਲ ਤੁਹਾਡੀ ਪ੍ਰੋਫਾਈਲ ਹੈਗੀ ਹੈ, ਤੁਸੀਂ ਆਪਣੀ ਪ੍ਰੋਫਾਈਲ ਦੀ ਐਲੀਜੀਬਿਲਟੀ ਚੈੱਕ ਕਰਾਉਣਾ ਚਾਹੁੰਦੇ ਹੋ, ਸਾਡੀ ਟੀਮ ਨਾਲ ਕੰਟੈਕਟ ਕਰਕੇ ਆਪਣੀ ਪ੍ਰੋਫਾਈਲ ਦੀ ਐਲੀਜੀਬਿਲਟੀ ਚੈੱਕ ਕਰਾ ਸਕਦੇ ਹੋ। ਤੇ ਜੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੋ ਤੇ ਸਾਡੀ ਟੀਮ ਨਾਲ ਕੰਟੈਕਟ ਕਰਕੇ ਆਪਣਾ ਵੀਜ਼ਾ ਵੀ ਅਪਲਾਈ ਕਰ ਸਕਦੇ ਹੋ। ਤੇ ਮਿਲਦੇ ਆ ਫਿਰ ਇੱਕ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।